ਗਾਇਸ, ਆ ਵੇਖੋ, ਆ ਗੁਰਦੁਆਰਾ ਬਣਨਾ ਤੇ ਆ ਸੇਵਾ ਵਾਸਤੇ ਟਰੈਕਟਰ ਲਿਆਂਦੇ ਨੇ। ਵੇਖੋ ਗਾਇਸ, ਰੇਤਾ ਭਰਨ ਮੇਲਾ ਹੀ ਲੱਗਿਆ ਅਗਲਾ ਸਾਣੇ ਆਉਂਦਾ ਹੀ। ਵੇਖੋ ਗਾਇਸ, ਸਾਦੇ ਸੂਏ ਪਾ ਕੇ ਆ ਗਏ ਨੇ। ਆਪਾਂ ਕੀ ਚੱਕਣਾ? ਟੋਕਰਾ, ਟੋਕਰਾ ਵੇਖੋ। ਓ ਪਹਿਲਾਂ ਫੋਨ ਕਰ ਲਓ, ਕੰਮ ਨਾ ਕਰੋ ਪਹਿਲਾਂ। ਆ ਬਸ ਇਹ ਖੁੱਭ ਗਿਆ, ਹੁਣੇ ਕੱਢਣਾ ਪੈਣਾ ਮੈਨੂੰ ਲੱਗਦਾ। ਹਾਂ, ਪਤਾ ਲੱਗ ਜਾਂਦਾ ਹੁਣੇ। ਗਾਇਸ, ਮੇਲੇ ਲੱਗਿਆ ਖੜੇ ਨੇ, ਵੇਖੋ ਸਾਰੀ ਦੁਨੀਆ ਇੱਥੇ ਪਲਟੀ ਪਈ, ਨਿਰੀਆਂ ਹੀ ਮਸ਼ੀਨਾਂ ਹੀ ਮਸ਼ੀਨਾਂ। ਇਹਨੀਆਂ ਫਾਜ਼ਿਲਕਾ ਵਿੱਚ ਕੋਈ ਨਹੀਂ ਹੋਣੀਆਂ ਜਿੰਨੀਆਂ ਇੱਥੇ ਠੁਕੀਆਂ ਖਲੀਆਂ ਨੇ। ਆ ਭਾਈ ਦੇ ਵੇਖ, ਟੱਪੇ ਨਾਲ ਟੱਪੇ ਨਾਲ ਠੁੱਕੇ ਖਲੇ ਨੇ। ਔਖਾ ਹੀ ਏ। ਆ ਵੇਖ, ਉਹ ਟੋਚਨ ਲੱਗੂ ਏ, ਐ ਤੇ ਫਸ ਗਈ ਏ ਵੀ। ਆ ਵੇਖ ਗਾਇਸ, ਹੋਰ ਕੀ ਹਾਲ ਹੈ? ਆਈ ਦੇ ਵੇ, ਉਹ ਵੇਖੋ, ਉਹ ਵੇ ਮਗਰੋਂ ਕਿਵੇਂ ਵੱਜ ਲਾਈ ਖੜਾ। ਔਖਾ ਹੀ ਏ, ਸਾਡੇ ਲਈ ਖੁੱਬਣ ਦੇ ਹੋਵੇ।
ਆ ਵੇਖੋ ਮੁੰਡਿਓ, ਮੱਛੀ ਮੰਡੀ ਬਣੀ ਫਿਰਦੀ ਇੱਥੇ।
ਉਹੀ ਤਾਂ, ਸਾਰੀਆਂ ਇੱਥੇ ਇਹਨੀਆਂ ਫਾਜ਼ਿਲਕਾ ਚ ਕੋਈ ਨਹੀਂ ਜਿੰਨੀਆਂ ਇੱਥੇ ਠੁਕੀਆਂ ਪਈਆਂ ਨੇ। ਮੈਂ ਹੀ ਖੁੱਬਦਾ ਹੀ ਫਿਰਨਾ ਰੇਤੇ ਦੇ ਵਿੱਚ। Bye guys.